ਜਿਹੜੇ ਸੜਕਾਂ ਦੇ ਉੱਤੇ ਲੱਗੇ ਹੁੰਦੇ ਨਾ, ਆਹ ਬੋਰਡ ਆ ਲੱਗੇ ਹੁੰਦੇ ਨੇ, ਤਾਂ ਆਪਣੇ ਆਮ ਜੇ ਕਿਸੇ ਬੰਦੇ ਨੂੰ ਆਪਾਂ ਪੁੱਛੀਏ ਨਾ ਵੀ ਇਹਦਾ ਮਤਲਬ ਕੀ ਹੈ, ਤੇ ਕਈ ਆਪਣੇ ਬੰਦੇ ਕਹਿ ਦੇਣਗੇ, "ਨਾ ਜੀ ਨਾ, ਇਹ ਤਾਂ ਵੈਸੇ ਹੀ ਏ, ਇਹ ਵੈਸੇ ਹੀ ਏ।" ਤੇ ਜੇ ਆਪਾਂ ਟ੍ਰੇਨਿੰਗ ਕੀਤੀ ਹੋਈ, ਉੱਥੇ ਜਾ ਕੇ ਟ੍ਰੇਨਿੰਗ ਕੀਤੀ ਹੋਈ ਸਕੂਲ 'ਚ, ਜਿਹੜੇ ਆਪਾਂ ਜਦੋਂ ਡਰਾਈਵਰੀ ਲਾਇਸੈਂਸ ਬਣਦਾ, ਤਾਂ ਡਰਾਈਵਰੀ ਲਾਇਸੈਂਸ ਬਣਨ ਦੇ ਕਾਰਨ ਉਦੋਂ ਟ੍ਰੇਨਿੰਗ ਦਿੰਦੇ ਨੇ। ਉਹ ਭਾਵੇਂ ਬੰਦਾ ਥੋੜ੍ਹਾ ਪੜ੍ਹਿਆ ਹੈ, ਤਾਂ ਜਦੋਂ ਤੁਸੀਂ ਰੋਡ ਤੇ ਜਾਂਦੇ ਹੋ ਨਾ, ਤੇ ਰੋਡ ਤੇ ਜਾਂਦੇ ਹੋ, ਤੁਹਾਨੂੰ ਐਟੋਮੈਟਿਕ ਪਤਾ ਲੱਗ ਸਕਦਾ ਵੀ ਜਿਹੜਾ ਬੋਰਡ ਸੈਂਸਰ ਲੱਗਾ, ਇਹਦਾ ਮਤਲਬ ਹੈ। ਤੇ ਜੇ ਆਪਾਂ ਨੂੰ ਪਤਾ ਹੀ ਨਹੀਂ ਇਹਦੇ ਮਤਲਬ ਦਾ, ਆਪਾਂ ਕਹਿ ਦੇਣਾ ਵੀ ਐਂਗਲ ਲੱਗਾ ਤੇ ਉੱਤੇ ਪੱਤਰੀ ਲੱਗੀ। ਨਹੀਂ, ਐਂਗਲ ਪੱਤਰੀ ਨਹੀਂ। ਇਹ ਤੁਸੀਂ ਆਮ ਕਿਸੇ ਨੂੰ ਗੱਲ ਕਰਕੇ ਪੁੱਛ ਲਿਆ ਜੇ ਵੀ ਇਹਦਾ ਮਤਲਬ ਕੀ, ਇਹਦਾ ਮਤਲਬ ਕੀ ਹੈ। ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣਾ ਇਹਦਾ ਮਤਲਬ। ਆਹ ਉੱਤੇ ਫੋਟੋ ਲੱਗੀ ਬੱਚੇ ਦੀ ਤੇ ਥੱਲੇ ਲਿਖਿਆ ਜੀ ਅੱਗੇ ਸਕੂਲ ਹੈ। ਉੱਤੇ ਫੋਟੋ ਲੱਗੀ ਬੱਚੇ ਦੀ ਤੇ ਥੱਲੇ ਲਿਖਿਆ ਅੱਗੇ ਸਕੂਲ ਹੈ, ਨਾਲੇ ਲਿਖਿਆ ਵੀ ਪੰਜਾਬੀ ਦੇ ਵਿੱਚ ਵੀ ਇੱਥੇ ਸਕੂਲ ਆ, ਇੱਥੇ ਜਿਹੜੀ ਕੋਈ ਵੀ ਗੱਡੀ, ਕੋਈ ਵੀ ਚੀਜ਼, ਉਹਨੂੰ ਤੁਸੀਂ ਸੰਭਾਲ ਕੇ ਟਪਾਓ ਜਾਂ ਧਿਆਨ ਨਾਲ ਟਪਾਓ। ਇਹ ਨਹੀਂ ਵੀ ਤੁਸੀਂ ਉੱਧਰੋਂ ਹੀ ਭਜਾ ਕੇ ਟਪਾ ਦਿਓ। ਤਾਂ ਇੱਥੇ ਅੱਗੇ ਸਾਹਮਣੇ ਉਹ ਸਕੂਲ ਦਿਖਦਾ ਪਿਆ ਅਗਲੇ ਪਾਸੇ, ਤੁਹਾਨੂੰ ਕੈਮਰੇ ਦੇ ਵਿੱਚ ਦਿਖਦਾ ਹੋਣਾ, ਬੈਕ ਸਾਈਡ ਤੇ ਸਾਹਮਣਾ ਸਕੂਲ ਹੈ, ਇੱਥੇ ਸਕੂਲ ਹੈ। ਤੇ ਇਸ ਕਰਕੇ ਇਹ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਨਾ, ਟ੍ਰੇਨਿੰਗ ਦਾ ਮਤਲਬ ਹੀ ਇਹੋ ਹੁੰਦਾ। ਜਦੋਂ ਅਸੀਂ ਉੱਥੇ ਦਿੱਲੀ ਜਾਂਦੇ ਸੀ ਨਾ, ਕਾਰਾਂ ਵਾਲੀਆਂ ਗੱਡੀਆਂ ਚਲਾਉਂਦੇ ਸੀ, ਤੇ ਸਾਨੂੰ ਉੱਥੇ ਟ੍ਰੇਨਿੰਗ ਦਿੰਦੇ ਸੀ। ਤਾਂ ਉਹ ਟ੍ਰੇਨਿੰਗ ਦੇ ਵਿੱਚ ਹੁਣ ਸਾਨੂੰ ਅੱਜ ਵੀ, ਤੁਸੀਂ ਇਹ ਦੇਖੋ, ਇੱਕ ਬੋਰਡ ਮੈਂ ਤੁਹਾਨੂੰ ਇੱਥੇ ਹੋਰ ਦਿਖਾਉਣਾ, ਉਹਦੇ ਸਪੀਡ ਲਿਖੀ, ਮੈਂ ਥੋੜ੍ਹਾ ਜਿਹਾ ਦੂਰ ਆ ਗਿਆ, ਉਹਦੇ ਸਪੀਡ ਲਿਖੀ, ਸਪੀਡ ਉਹਨੇ ਲਿਖੀ 40। 40 ਸਪੀਡ ਕਿਉਂ ਲਿਖੀ? ਵੀ ਤੁਸੀਂ 40 ਦੀ ਸਪੀਡ ਤੇ ਇੱਥੇ ਚਲਾਓ ਸਾਧਨ। ਕਾਰਨ ਕੀ ਆ? ਪਿੰਡ ਆ, ਪਿੰਡ ਦੇ ਵਿੱਚ ਤੁਸੀਂ ਜਿਹੜਾ ਸੰਦ ਆ ਇਹਨੂੰ ਹੌਲੀ ਚਲਾਓ। ਮੈਂ ਤੁਹਾਨੂੰ ਉਹ ਵੀ ਦਿਖਾਉਣਾ ਬੋਰਡ, ਜੇ ਸ਼ਾਇਦ ਤੁਹਾਨੂੰ ਦਿਖ ਜੇ ਕੈਮਰੇ ਦੇ ਵਿੱਚ, ਸ਼ਾਇਦ ਮੈਂ ਜ਼ੂਮ ਕਰਕੇ ਦੇਖਦਾ ਲਾਗੇ, ਜੇ ਸ਼ਾਇਦ ਆ ਜਾਏ ਤਾਂ। ਨਹੀਂ ਆਉਣਾ, ਨਹੀਂ ਆਉਣਾ। ਉਹ ਸਾਹਮਣੇ ਟਰੈਕਟਰ ਦੇ ਕੋਲੇ ਆ, ਉਹ ਬੋਰਡ ਲੱਗਾ ਉੱਥੇ। ਇਸ ਪਾਸੇ ਦੇਖੋ, ਸਾਹਮਣੇ ਬੋਰਡ ਲੱਗਾ ਉੱਥੇ, ਉਹਦੇ ਤੇ ਲਿਖਿਆ 40 ਦੀ ਸਪੀਡ। 40 ਦੀ ਸਪੀਡ ਕਿਵੇਂ? ਇਹ ਪਿੰਡ ਪਾਕਾਂ, ਇਹ ਆ ਰੋਡ ਆ, ਆਹ ਜਿਹੜਾ, ਤੇ ਅੱਗੇ ਮਤਲਬ ਵੀ ਘਰ ਨੇ। ਇੱਥੇ ਗੱਡੀ ਤੁਸੀਂ ਹੌਲੀ ਚਲਾਓ। ਹੌਲੀ ਹੌਲੀ ਚਲਾਉਣ ਦਾ ਮਤਲਬ ਹੈ ਵੀ ਸਹਿਜੇ ਚਲਾਓ, ਗੱਡੀ ਨੂੰ ਤੇਜ਼ ਨਾ ਚਲਾਓ। ਗੱਡੀ ਤੁਸੀਂ ਤੇਜ਼ ਚਲਾਓਗੇ ਤੇ ਅੱਗੋਂ ਕੋਈ ਬੱਚਾ ਵੀ ਨਿਕਲ ਸਕਦਾ, ਬੱਚਾ ਵੀ ਨਿਕਲ ਸਕਦਾ। ਸ਼ਾਇਦ ਮੈਂ ਦੇਖਦਾ ਲਾਗੇ ਆ ਜਾਂਦਾ। ਅਗਲਾ ਕੈਮਰਾ ਫਿਰ ਸੈਂਸਰ ਤੇ ਲਾਗੇ ਆ ਜਾਂਦਾ, ਨਹੀਂ ਆਉਂਦਾ ਲਾਗੇ। ਤਾਂ ਇਹਦਾ ਇਹ ਜਿਹੜੇ ਫਲੈਕਸਾਂ ਲੱਗੀਆਂ ਨੇ ਜਾਂ ਜਿਹੜੇ ਇਹ ਸੈਂਸਰ ਲਾਏ ਨੇ, ਇਹਨਾਂ ਦਾ ਬਾਈ ਮਤਲਬ ਹੈ ਹਰ ਇੱਕ ਬੰਦੇ ਨੂੰ ਜਿਹੜੀ ਟ੍ਰੇਨਿੰਗ ਆ ਨਾ, ਟ੍ਰੇਨਿੰਗ ਸਿੱਖਣੀ ਚਾਹੀਦੀ। ਬਾਕੀ ਸਾਡੇ ਜਿਹੜੇ ਟ੍ਰੇਨਿੰਗ ਸੈਂਟਰ ਨੇ ਨਾ, ਉਹ ਸਿਰਫ ਹੁਣ ਤਾਂ ਸਿਰਫ ਮਾਇਆ ਦਿਓ ਤੇ ਲਾਇਸੈਂਸ ਬਣਵਾਓ। ਜਿਹੜਾ ਡੱਬਵਾਲੀ ਬਾਦਲ ਸਾਹਿਬ ਨੇ ਬਣਾਇਆ ਸੀ, ਉਹ ਟ੍ਰੇਨਿੰਗ ਸੈਂਟਰ ਇਸੇ ਕਰਕੇ ਬਣਾਇਆ ਸੀ ਵੀ ਮੋੜਨ ਦਾ, ਕਰਨ ਦਾ, ਹਰ ਚੀਜ਼ ਦਾ, ਸੈਂਸਰ ਦਾ ਜਿਹੜਾ ਮਤਲਬ ਆ। ਇਸ ਕਰਕੇ ਇਹਨਾਂ ਚੀਜ਼ਾਂ ਦਾ ਸਾਨੂੰ ਨਾ ਖਿਆਲ ਰੱਖਣਾ ਬੜਾ ਜ਼ਰੂਰੀ। ਜੇ ਤੁਸੀਂ ਇਹ ਚੀਜ਼ਾਂ ਦਾ ਖਿਆਲ ਰੱਖ ਕੇ ਚਲਾਓਗੇ ਨਾ, ਤੇ ਬਾਈ ਤੁਹਾਡਾ ਐਕਸੀਡੈਂਟ ਨਹੀਂ ਹੁੰਦਾ। ਕੋਈ ਅਸੀਂ ਪੜ੍ਹੇ ਨਹੀਂ, ਮੈਂ 6 ਕੁ ਜਮਾਤਾਂ ਪੜ੍ਹਿਆ ਵਾਂ, ਜ਼ਿਆਦਾ ਨਹੀਂ ਪੜ੍ਹਿਆ। ਸਿਰਫ ਅਸੀਂ ਦਿੱਲੀ ਟ੍ਰੇਨਿੰਗ ਕਰਦੇ ਰਹੇ ਹਾਂ। ਜਦੋਂ ਸਾਨੂੰ ਦਿੱਲੀ ਟ੍ਰੇਨਿੰਗ ਕਰਾਉਂਦੇ ਸੀ ਨਾ, ਤਾਂ ਉਹ ਸਾਨੂੰ ਇਹ ਚੀਜ਼ਾਂ ਹੀ ਸਾਡੇ ਦਿਮਾਗ ਦੇ ਵਿੱਚ ਬਹਿ ਗਈਆਂ ਨੇ। ਤੇ ਆਹ ਦੇਖ ਲਓ, ਮੈਂ ਤੁਹਾਨੂੰ ਫੇਰ ਦਿਖਾ ਦਿਆਂ, ਇਹ ਲੱਗਾ ਅੱਗੇ ਸਕੂਲ ਏ, ਸਾਹਮਣਾ ਅੱਗੇ ਸਕੂਲ ਏ। ਇਹ ਚੀਜ਼ਾਂ ਕੋਈ ਵੀ ਡਰਾਈਵਰ ਆ ਨਾ, ਬਾਹਲਿਆਂ ਡਰਾਈਵਰਾਂ ਨੂੰ ਤੇ 100 ਦੇ ਵਿੱਚ ਨਾ 25 ਡਰਾਈਵਰਾਂ ਨੂੰ ਪਤਾ, 75 ਨੂੰ ਨਹੀਂ ਪਤਾ ਹੈਗਾ ਇਹਦਾ, ਇਹ ਸੈਂਸਰ ਦਾ। ਤੇ ਮੈਂ ਤੁਹਾਨੂੰ ਇਹਨਾਂ ਸੈਂਸਰਾਂ ਦੀ ਨਾ, ਜਿੱਥੇ ਮੈਨੂੰ ਦਿਸਣ ਕਰਨਗੇ, ਇਹਨਾਂ ਦੀ ਮੈਂ ਵੀਡੀਓ ਪਾਵਾਂ ਕਰਾਂਗਾ ਤੇ ਤੁਸੀਂ ਆਪਣੇ ਚੈਨਲ ਤੇ ਇਹ ਵੀਡੀਓ ਵੇਖਿਆ ਕਰੋ ਤੇ ਇਹਦਾ ਮਤਲਬ ਸਮਝਿਆ ਕਰੋ, ਤਾਂ ਕੱਲ੍ਹ ਨੂੰ ਤੁਸੀਂ ਬਚ ਸਕਦੇ ਜੇ ਇਹਦੇ ਤੋਂ।